ਤੇਰੇ ਲਈ ਮੈਂ ਜੋ ਲਿਖਿਆ ਸੀ, ਤੂੰ ਪੜ੍ਹਿਆ ਨਹੀਂ ਨਾਵਾਂ ਆਪਣਾ। ਅੱਖਾਂ ਨੇ ਹੋਰ ਕੋਈ ਤੱਕਿਆ ਨਹੀਂ, ਹਾਏ ਜੱਚਿਆ ਨਹੀਂ ਸਾਵਾਂ ਆਪਣਾ। ਮੈਂ ਸਾਂਭਿਆ ਏ ਰੱਖਾਂ ਕੱਜ ਕੇ, ਵੇ ਕਿਉਂ ਤੁਰ ਗਏ ਕੱਲਿਆਂ ਛੱਡ ਕੇ, ਨਾਲੇ ਲੈ ਗਏ ਵੇ ਜਿੰਦ ਕੱਢ ਕੇ। ਵੇ ਕਿਉਂ ਤੁਰ ਗਏ ਕੱਲਿਆਂ ਛੱਡ ਕੇ।
ਬਹੁਤ ਖੂਬ, ਬਹੁਤ ਖੂਬ। ਵੀਰ ਵੀਰੇ, ਤੁਹਾਡੇ ਤੋਂ ਵੀ ਕੋਈ ਗਾਣਾ।
ਪਤਾ ਵੀ ਨਹੀਂ ਲੱਗ ਰਿਹਾ ਵੀ ਕੀ ਕੁਛ ਹੋਈ ਜਾਂਦਾ। ਸਾਰੇ ਇੰਨਾ ਪਿਆਰ ਕਰਦੇ ਆ, ਇੰਨਾ ਸਤਿਕਾਰ ਕਰਦੇ ਆ, ਤੇ ਇਹ ਸਾਰਾ ਕੁਛ ਮਾਲਕ ਕਰਾਉਣ ਵਾਲਾ, ਉਹਦੀ ਦੇਣ ਆ, ਉਹਦਾ ਸ਼ੁਕਰ ਆ ਹਰ ਵੇਲੇ, ਹਰ ਵੇਲੇ ਉਹਦਾ ਸ਼ੁਕਰ।
ਅ, ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤੇ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ, ਬਹੁਤ ਸੋਹਣਾ ਟ੍ਰੇਲਰ ਹੈ। ਐਂਡ ਮੇਰਾ ਸਵਾਲ ਤਨੂ ਤੋਂ ਹੈ। ਅ, ਤਨੂ ਨੂੰ ਪਲੀਜ਼ ਮਾਈਕ ਦੇ ਦਿਓ। ਨਿਰਵੈਰ ਨੇ ਤਾਂ ਦੱਸਿਆ ਕਿ ਅ, ਮੁਹੱਬਤ ਤਾਂ ਉਹਨਾਂ ਲਈ ਪਹਿਲਾਂ ਹੀ ਅ, ਉਹਨਾਂ ਦੇ ਗੀਤਾਂ 'ਚ ਅਸੀਂ ਦੇਖ ਚੁੱਕੇ ਹਾਂ। ਤੁਹਾਡੇ ਲਈ ਜਾਣਨਾ ਚਾਹਾਂਗੇ ਕਿ ਇਹ ਕਿਰਦਾਰ ਨਿਭਾਉਣ ਤੋਂ ਬਾਅਦ ਮੁਹੱਬਤ ਦੇ ਕੀ ਮਾਇਨੇ ਅ, ਤੁਹਾਡੇ ਲਈ ਬਣੇ ਹੈ ਔਰ ਮੁਹੱਬਤ ਜੇ ਡਿਫਾਈਨ ਕਰਨੀ ਹੋਵੇ ਤਾਂ ਤਨੂ ਲਈ ਕੀ ਹੈ?
Um, well, actually ਮੈਂ ਅੰਡਰਸਟੈਂਡ ਨਹੀਂ ਕੀਤਾ ਤੁਹਾਡਾ ਕੁਐਸਚਨ, to be honest.
ਉਹ ਕਹਿੰਦੇ ਵੀ ਮੁਹੱ- ਮੁਹੱਬਤ
ਲਵ ਦੀ
ਹਾਂ,
ਹਾਂ।
ਡੈਫੀਨੇਸ਼ਨ ਤੁਹਾਡੇ ਲਈ ਕੀ ਹੈ? ਪਿਆਰ ਦੀ ਡੈਫੀਨੇਸ਼ਨ ਕੀ ਹੈ?
ਓਕੇ। Um, ਪਿਆਰ ਦੀ ਡੈਫੀਨੇਸ਼ਨ ਕੀ ਆ? ਪਿਆਰ ਅਨਕੰਡੀਸ਼ਨਲ ਆ। ਜੇ ਤੁਸੀਂ ਕੋਈ ਚੀਜ਼ ਨੂੰ ਜਾਂ ਕਿ- ਕੋਈ ਪਰਸਨ ਨੂੰ ਪਿਆਰ ਕਰਦੇ ਆ, you don't want anything in return, ਹਨਾ? If it's one sided, it's true. Um, ਇਹੀ ਹੈ ਮੇਰੀ definition, love is unconditional.
ਤੇ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਨਿਰਵੈਰ ਵੀਰੇ, ਜਦੋਂ ਨਾ ਸਤਿੰਦਰ ਸਰਤਾਜ ਜੀ ਦੀ ਫਿਲਮ ਆਈ ਸੀ ਇੱਕੋ ਮਿੱਕੇ, ਉਹਨਾਂ ਨੇ ਵੀ ਇਹੀ ਗੱਲ ਕਹੀ ਸੀਗੀ ਵੀ ਬੜਾ ਮੈਨੂੰ ਚਾਅ ਸੀਗਾ ਵੀ ਹੀਰੋ ਬਣਨਾ, ਫਿਲਮ ਕਰਨੀ ਹੈ, ਬਟ ਮੇਰੇ ਕੋਲ ਨਾ ਬਹੁਤ ਸਾਰੀਆਂ ਸਕ੍ਰਿਪਟ ਆਉਂਦੀਆਂ ਸੀਗੀਆਂ, ਮੈਂ ਮਨ ਨਹੀਂ ਕਰਦਾ ਸੀ ਵੀ ਯੈਸ ਕਰਾਂ ਜਾਂ ਕਿੱਦਾਂ ਕਰਾਂ। ਤੁਹਾਡੇ ਕੋਲ I think ਬਹੁਤ ਟਾਈਮ ਤੋਂ ਪਹਿਲਾਂ ਅਪਰੋਚਿਸ ਕਰਦੇ ਹੋਣਗੇ ਲੋਕ, ਤੇ ਫਿਰ ਇੱਕ ਤਾਂ ਪੁਆਇੰਟ ਉਹਨਾਂ ਨੇ ਦੱਸ ਦਿੱਤਾ ਕਿ ਵੀਰ ਸਿੰਘ ਜੀ ਸੀਗੇ, ਤਾਂ ਉਹ ਕਹਿੰਦੇ ਵੀ ਆਪਾਂ ਫਿਲਮ ਕਰਾਂਗੇ। ਹੋਰ ਵੀ ਕੁਝ ਰੀਜ਼ਨਸ ਹੋਏ ਹੋਣਗੇ, ਤੇ ਪਹਿਲਾਂ ਵੀ ਸਕ੍ਰਿਪਟਸ ਤੁਹਾਡੇ ਕੋਲ ਆਈਆਂ ਹੋਣਗੀਆਂ ਡੈਫੀਨਿਟਲੀ।
ਹਾਂਜੀ ਹਾਂਜੀ, ਪਹਿਲਾਂ ਵੀ ਸਕ੍ਰਿਪਟ ਤਾਂ ਆਉਂਦੀਆਂ ਰਹੀਆਂ ਬਹੁਤ, ਤੇ ਇੱਕ ਆਪਦੇ ਆਪ ਨੂੰ ਨਹੀਂ ਜੱਚਦੀ ਸੀਗੀ ਤੇ ਨਾਲ ਟੀਮ ਨੂੰ ਵੀ ਹੁੰਦਾ ਸੀਗਾ ਵੀ ਆਪਾਂ ਕੁਛ ਉਵੇਂ ਦਾ ਵੇਖੀਏ ਜਾਂ ਉਵੇਂ ਦਾ ਕਰੀਏ। ਤੇ ਇਹ ਚੀਜ਼ ਤਾਂ ਹੋਈ ਆ ਕਿਉਂਕਿ ਸਕ੍ਰਿਪਟ ਆਉਂਦੀ ਰਹਿੰਦੀ ਆ, ਹਰ ਇੱਕ ਤੋਂ ਅਪਰੋਚ ਹੁੰਦੀ ਆ, ਤੇ ਪਰ ਵੀਰ ਭਾਜੀ ਵਾਲਾ ਤਾਂ ਸਾਨੂੰ ਜੱਚ ਗਿਆ ਤੇ ਫਿਰ ਆਪਾਂ ਡਨ ਕਰਤਾ। ਹਾਂਜੀ
ਸਭ ਤੋਂ ਪਹਿਲਾਂ ਸਾਰਿਆਂ ਨੂੰ ਅ, ਬਹੁਤ ਸਾਰੀ ਮੁਬਾਰਕਾਂ ਜੀ। ਨਿਰਵੈਰ ਵੀਰੇ, ਮੇਰਾ ਸਵਾਲ ਤੁਹਾਨੂੰ ਆ। ਸਤਿ ਸ਼੍ਰੀ ਅਕਾਲ ਜੀ, ਬੱਲੀ ਬਾਠ ਮੇਰਾ ਨਾਮ ਆ।
ਹਾਂਜੀ ਹਾਂਜੀ।
ਸ਼ੁਰੂਆਤ ਦੇ ਵਿੱਚ ਜਦੋਂ ਨਿਰਵੈਰ ਦੇ ਬੈਕ ਟੂ ਬੈਕ ਪਿਸਤੌਲ ਗਾਣਾ, ਬੰਦੂਕ ਗਾਣਾ ਹਿੱਟ ਹੋਇਆ ਨਾ, ਮੈਨੂੰ ਸ਼ੁਰੂਆਤ ਆ ਯਾਦ ਹੈ ਕਿ ਆਪਾਂ ਇੱਕ ਇੰਟਰਵਿਊ ਕੀਤਾ ਸ਼ੁਰੂਆਤਾਂ ਦੇ ਵਿੱਚ, ਤੇ ਉਦੋਂ ਨਿਰਵੈਰ ਨੇ ਮੈਨੂੰ ਕਿਹਾ ਸੀਗਾ ਕਿ ਯਾਰ ਮੈਂ ਇੱਕ ਦਿਨ ਐਕਟ ਕਰਨਾ ਚਾਹੁੰਦਾ।
ਹੂੰ। ਹਾਂ ਹਾਂ ਹਾਂ
ਤੇ ਉਹ ਜਿੰਨੀ ਜਿੰਨੀ ਵਾਰ ਤੁਸੀਂ ਵੈਨਿਟੀ ਵੈਨ ਦੇ ਵਿੱਚ ਤਿਆਰ ਹੁੰਦੇ ਸੀਗੇ, ਸ਼ੀਸ਼ੇ ਮੂਹਰੇ ਖੜਦੇ ਸੀਗੇ, ਤਾਂ ਕਿਹੋ ਜਿਹੇ ਸਵਾਲ ਹੁੰਦੇ ਸੀ ਨਿਰਵੈਰ ਨੂੰ ਸ਼ੀਸ਼ੇ ਨੂੰ ਲੈ ਕੇ, ਆਪਣੇ ਆਪ ਨੂੰ ਲੈ ਕੇ?
ਹਾਂ। ਨਹੀਂ, ਬਿਲਕੁਲ ਬੜਾ ਚਾਅ ਚੜ੍ਹਦਾ ਸੀ ਯਾਰ। ਅਸੀਂ ਤਾਂ ਗੱਲਾਂ ਕਰਦੇ ਰਹਿੰਦੇ ਸੀ ਆਪ ਤੇ ਯਾਰ ਮਿੱਤਰ ਨਾਲ ਹੀ ਹੁੰਦੇ ਆ ਵੀ ਉਹ ਮੇਰੀ ਫਿਲਮ ਆ ਰਹੀ ਆ, ਤੇ ਐ ਖੁਸ਼ ਹੋਈਦਾ ਵੀ ਯਾਰ ਉਹ ਮੇਰੀ ਫਿਲਮ, ਵਾਰ-ਵਾਰ ਉੱਦਾਂ ਹੀ ਕਹੀ ਜਾਣਾ। ਤੇ ਸੱਚੀ ਬੜਾ ਚਾਅ ਸੀਗਾ ਐਕਟਿੰਗ ਕਰਨ ਦਾ, ਕਿਉਂਕਿ ਇਹ ਚੀਜ਼ਾਂ ਅ, ਸੋਚੀਆਂ ਹੁੰਦੀਆਂ ਤੇ ਜਦੋਂ ਇਹ ਅ, ਹੁੰਦੀਆਂ ਵਾ ਨਾਲ ਆਪਦੇ ਆਪ ਨਾਲ, ਤੇ ਉਦੋਂ ਬਸ ਦੱਸ ਨਹੀਂ ਸਕਦੇ ਵੀ ਕਿੰਨੀ ਖੁਸ਼ੀ ਹੁੰਦੀ ਹੈ। ਬਹੁਤ ਵਧੀਆ ਲੱਗਦਾ।
ਤੁਹਾਡਾ ਲਹਿੰਦੇ ਪੰਜਾਬ ਦੇ ਨਾਲ ਕਨੈਕਸ਼ਨ ਕਿਹੋ ਜਿਹਾ ਹੈ? ਕਿਉਂਕਿ ਅਕਸਰ ਅਸੀਂ ਤੁਹਾਡੀਆਂ ਗਾਣੇ ਦੀਆਂ ਵੀਡੀਓਜ਼ ਦੇ ਵਿੱਚ ਤੁਹਾਡੀ ਲੁੱਕਸ ਦੀ ਗੱਲ ਹੋਵੇ, ਚਾਹੇ ਬੋਲਾਂ ਦੀ ਗੱਲ ਹੋਵੇ, ਚਾਹੇ ਜਿੱਦਾਂ ਤਰੀਕੇ ਨਾਲ ਫਿਲਮਾਇਆ ਜਾਂਦਾ ਗਾਣੇ ਨੂੰ, ਹਮੇਸ਼ਾ ਹੀ ਲਹਿੰਦਾ ਪੰਜਾਬ ਦੇਖਿਆ। ਤੁਹਾਡਾ ਪਿਛੋਕੜ ਵੀ ਲਹਿੰਦੇ ਪੰਜਾਬ ਦੇ ਬਿਲਕੁਲ ਲਾਗੇ ਲੱਗਦਾ ਜੀ, ਬਾਰਡਰ ਏਰੀਆ ਤੁਹਾਡੇ ਕੋਲ, ਤੁਹਾਡਾ ਪਿੰਡ ਆ ਤੁਹਾਡਾ। ਤਾਂ ਕਿਸ ਤਰੀਕੇ ਦਾ ਤੁਹਾਨੂੰ ਕਨੈਕਸ਼ਨ ਲੱਗਦਾ ਹੈ ਉਸ ਪੰਜਾਬ ਦੇ ਨਾਲ?
ਨਹੀਂ, ਪੰਜਾਬ ਨਾਲ ਤਾਂ ਕਨੈਕਸ਼ਨ ਓਬਵੀਅਸਲੀ ਹੋਊਗਾ ਹੀ, ਤੇ ਬੜਾ ਡੂੰਘਾ, ਪਤਾ ਨਹੀਂ ਉਹ ਕੋਈ ਤਾਰ ਜੁੜੀ ਹੋਈ ਹੈ ਕੋਈ, ਇਹ ਤਾਂ ਮੈਂ ਕਹਿ ਵੀ ਨਹੀਂ ਸਕਦਾ ਵੀ ਕਿੱਦਾਂ ਹੋਊਗਾ, ਬਟ ਐ ਵੀ ਹੈ ਕੋਈ ਨਾ ਕੋਈ ਕਨੈਕਸ਼ਨ, ਕਿਉਂਕਿ ਉੱਧਰ ਵੀ ਪੰਜਾਬੀ ਆ, ਇੱਧਰ ਵੀ ਪੰਜਾਬੀ ਆ। ਸੋ ਉਹੀ ਬੋਲੀ ਆ, ਉਹੀ ਸੋਚਾਂ ਵਾ, ਉਹੀ ਲਿਟਰੇਚਰ ਆ, ਉਹੀ ਕਲਚਰ ਆ, ਤੇ ਉਹ ਸਾਰਾ ਕੁਝ ਮੈਨੂੰ ਲੱਗਦਾ ਮੈਚ ਕਰਦਾ ਤੇ ਕਨੈਕਸ਼ਨ ਜੁੜਿਆ ਰਹਿੰਦਾ। ਤੇ ਮੇਰਾ ਆਪਦਾ ਬੜਾ ਚਾਅ ਹੁੰਦਾ, ਕਿਉਂਕਿ ਉੱਧਰ ਦਾ ਮਾਹੌਲ ਜਿਵੇਂ ਦਾ ਆਪਾਂ ਪਿੰਡਾਂ ਪੁਰਾਣਿਆਂ 'ਚ ਵੇਂਹਦੇ ਰਹੇ ਹਾਂ, ਤੇ ਉੱਥੇ ਮੈਨੂੰ ਲੱਗਦਾ ਹਜੇ ਵੀ ਹੈਗਾ। ਇੱਥੇ ਆਪਣੇ ਵਾਲੇ ਤਾਂ ਚਲੋ ਹੌਲੀ ਹੌਲੀ ਅਪਡੇਟ ਹੋਈ ਜਾਂਦਾ ਮਾਹੌਲ, ਤੇ ਬਟ ਉੱਥੇ ਤਾਂ ਕਰਕੇ ਮੈਨੂੰ ਲੱਗਦਾ ਵੀ ਜ਼ਿਆਦਾ ਜੁੜਿਆ ਰਹਿੰਦਾ ਬੰਦਾ ਜਦੋਂ ਇੱਕ ਪਿੰਡ, ਕਿਉਂਕਿ ਪਿੰਡ 'ਚੋਂ ਆਏ ਆ ਤੇ ਪੇਂਡੂ ਮਾਹੌਲ ਵੈਸੇ ਚੰਗਾ ਲੱਗਦਾ ਸਾਰਾ।
ਚਾਲੀ ਦਿਨਾਂ ਦੇ ਸ਼ੂਟ ਨੇ ਤੁਹਾਡੀ ਸੋਚ ਦੇ ਵਿੱਚ ਕੋਈ ਤਬਦੀਲੀ ਲਿਆਂਦੀ ਹੈ? ਕਿਉਂਕਿ ਗਾਣਿਆਂ ਦਾ ਸ਼ੂਟ ਤਾਂ ਇੱਕ ਦਿਨ ਦਾ ਹੁੰਦਾ।
ਤਬਦੀਲੀ ਬਿਲਕੁਲ ਆਉਣੀ ਸੀ, ਏਡੇ ਸੋਹਣੇ ਕਿਰਦਾਰ ਵਾਲੇ ਬੰਦੇ ਮੇਰੇ ਨਾਲ ਰਹਿਣੇ ਚੌਵੀ ਘੰਟੇ, ਤੇ ਵੈਸੇ ਇੱਕ ਸਬਰ ਆਉਂਦਾ ਬੰਦੇ 'ਚ, ਤੇ ਵੈਸੇ ਬੜਾ ਕੁਝ ਸਿੱਖੇ ਆ ਭਾਜੀ ਤੋਂ ਵੀ ਕਿੱਦਾਂ ਕਿਸੇ ਨਾਲ ਗੱਲ ਕਰਨੀ ਹੈ, ਕਿੱਦਾਂ ਕਿਸੇ ਨਾਲ ਬੋਲਣਾ, ਤੇ ਬੜਾ ਕੁਝ ਸਿੱਖਦੇ ਰਹੇ ਆ। ਸਾਰੇ ਵੱਡੇ ਐਕਟਰ ਜਿੰਨੇ ਵੀ ਇੱਥੇ ਮੇਰੇ ਨਾਲ ਬੈਠੇ ਆ, ਸੋ ਉਹਨਾਂ ਸਾਰਿਆਂ ਤੋਂ ਵੱਡਿਆਂ ਤੋਂ ਸਿੱਖਦੇ ਰਹੇ ਆ, ਬਹੁਤ ਕੁਝ ਸਿੱਖੇ।
ਭਾਜੀ, ਇਹਦੇ ਜਿਹੜੀ ਤੁਸੀਂ ਗੱਲ ਕਹੀ ਹੈ ਨਾ ਸਿੱਖਣ ਵਾਲੀ, ਇਹਦੇ ਨਾਲ ਹੀ ਮੈਂ ਗੱਲ ਇੱਕ ਜੋੜਦਾ ਆ, ਜਿਵੇਂ ਮੈਂ ਸੰਗਤ ਦੀ ਗੱਲ ਕਰਨਾ ਚਾਹੁੰਦਾ ਹਾਂ ਵੀ ਤੁਸੀਂ
ਮਾਈਕ ਲਾ ਲਓ, ਮਾਈਕ ਮਾਈਕ ਲਾ ਲਓ।
ਅਹ ਭਾਜੀ, ਸੰਗਤ ਦੀ ਗੱਲ ਕਰ ਰਹੇ ਹਾਂ, ਜਿਵੇਂ ਕਿ ਤੁਸੀਂ ਇੰਨਾ ਟਾਈਮ ਭਾਜੀ ਹੋਰਾਂ ਨਾਲ ਰਹੇ ਹੋ, ਤੁਹਾਡੇ ਤੋਂ ਕਿੰਨੇ ਸੀਨੀਅਰ ਨੇ। ਅਸੀਂ ਹੁਣੇ ਵੇਖ ਰਹੇ ਹਾਂ ਕਿ ਭਾਜੀ ਤੁਹਾਨੂੰ ਭਾਜੀ ਤੋਂ ਬਿਨਾਂ ਗੱਲ ਨਹੀਂ ਕਰ ਰਹੇ।
ਹਾਂ।
ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਾਡੇ ਪਿੰਡ ਤਾਂ ਹੁਣ ਬਿਸਕੁਟ ਨੂੰ ਵੀ ਜੀ ਹਟਾਤਾ ਉਹਨਾਂ ਨੇ, ਪਾਰਲੇ ਵਾਲਾ ਤਾਂ ਬਿਸਕੁਟ ਕਹਿਣ ਲੱਗ ਗਏ ਹਨਾ, ਬਟ ਭਾਜੀ ਤੁਹਾਨੂੰ ਭਾਜੀ ਕਹਿ ਰਹੇ, ਤਾਂ ਇਹ ਤੁਹਾਡੇ ਅਹ, ਕਿੰਨਾ ਮਤਲਬ ਚੀਜ਼, ਮਤਲਬ ਬਹੁਤ ਸੋਹਣੀ ਚੀਜ਼ ਆਏ ਹਨਾ।
ਹੂੰ।
ਤੁਸੀਂ ਕੀ ਕਹਿਣਾ ਚਾਹੋਗੇ ਇਸ ਲਈ ਅਹ, ਵੀਰ ਭਾਜੀ ਦੇ ਪਿਆਰ ਔਰ ਰਿਸਪੈਕਟ ਔਰ ਇੱਜ਼ਤ ਮਾਨ ਸਤਿਕਾਰ ਲਈ?
ਨਹੀਂ, ਬਿਲਕੁਲ। ਅਸਲ 'ਚ ਅ, ਪਤਾ ਕੀ ਹੁੰਦਾ, ਵੱਡਾ ਕੋਈ ਆਪਦੇ ਆਪ 'ਚ ਵੱਡਾ ਨਹੀਂ ਹੁੰਦਾ। ਵੱਡਾ ਜੇ ਕੋਈ ਕੋਈ ਕਿਸੇ ਨੂੰ ਸਮਝਦਾ ਤੇ ਫਿਰ ਵੱਡਾ ਹੁੰਦਾ, ਤੇ ਜ਼ਰੂਰੀ ਨਹੀਂ ਵੀ ਜੇ ਕੋਈ ਵੱਡਾ ਵਾ ਤੇ ਉਹ ਆਪ ਕਹੀ ਜਾਊ ਮੈਂ ਵੱਡਾ ਵੱਡਾ, ਤੇ ਇਦਾਂ ਨਹੀਂ ਹੁੰਦਾ। ਜਦੋਂ ਕੋਈ ਉਹਨੂੰ ਸਮਝੂਗਾ ਵੀ ਉਹ ਵੱਡਾ ਵਾ ਤੇ ਫਿਰ ਉਹ ਵੱਡਾ ਬਣਦਾ। ਸੋ ਭਾਜੀ ਹੁਣਾਂ ਦਾ ਕਿਰਦਾਰ ਏਡਾ ਸੋਹਣਾ ਵਾ ਜਾਂ ਤੇ ਉਹ ਸਲੀਕਾ ਬੋਲਣ ਦਾ, ਉਹ ਸਾਰਾ ਕੁਝ ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਸਬਰ ਜਿਹੜਾ ਤੇ ਉਹ ਬੜਾ ਚੰਗਾ ਵਾ। ਬੜਾ ਕੁਝ ਸਿੱਖੇ ਆ, ਸਿੱਖਦੇ ਰਵਾਂਗੇ ਨਾਲ ਨਾਲ ਰਹਿ ਕੇ।
ਤੇ ਮੇਰੀ ਰਿਕੁਐਸਟ ਆ ਵੀ ਅਸੀਂ ਹਸਨ ਨਾਲ ਵੀ ਗੱਲ ਕਰਨਾ ਚਾਹਾਂਗੇ। ਹਸਨ, ਪਲੀਜ਼ ਜੇ ਤੁਸੀਂ ਆਓ ਇੱਕ ਵਾਰੀ।
ਯੈਸ, ਆਜੋ ਆਜੋ ਹਸਨ ਜੀ।
ਜ਼ਰੂਰ ਆਓ ਪਲੀਜ਼। ਜਿੱਦਾਂ ਵੀਰ ਸਿੰਘ ਜੀ ਨੇ ਵੀ ਸਪੈਸ਼ਲ ਕਿਹਾ ਵੀ ਬਹੁਤ ਸੋਹਣਾ ਕਿਰਦਾਰ ਕੀਤਾ, ਤੇ ਇੱਕ ਵਾਰੀ ਅਹ, ਜ਼ਰੂਰ ਅਸੀਂ ਗੱਲ ਕਰਨਾ ਚਾਹਾਂਗੇ।
ਹਸਨ ਲਈ ਤਾੜੀਆਂ ਪਲੀਜ਼ ਐਵਰੀਵਨ ਇੱਕ ਵਾਰੀ।
ਹਸਨ, ਜਾਂਦੇ ਜਾਂਦੇ ਤੁਸੀਂ ਕੁਐਸਚਨ ਸੁਣ ਲਓ। ਜਦੋਂ ਤੁਸੀਂ ਇਸ ਫਿਲਮ ਦਾ ਪੋਸਟਰ ਪਾਇਆ ਸੀ ਨਾ, ਤੁਸੀਂ ਲਿਖਿਆ ਸੀਗਾ ਵੀ ਮੇਰੇ ਸੁਪਨਿਆਂ ਦੀ ਹੈ ਨਾ ਪਹਿਲੀ ਝਲਕ ਹੈ ਨਾ, ਤੇ ਥੋੜ੍ਹਾ ਜਿਹਾ ਉਸ ਐਕਸਪੀਰੀਅੰਸ ਨੂੰ ਜ਼ਰੂਰ ਆਪਣਾ ਸਾਂਝਾ ਕਰਿਓ ਸਾਰੇ।
ਨਹੀਂ, ਮਾਈਕ ਹੈਗਾ ਇੱਥੇ, ਮਾਈਕ ਹੈਗਾ।
ਮੈਨੂੰ ਬੜਾ ਪਿਆਰਾ ਲੱਗਾ ਇਹ ਕਰੈਕਟਰ, ਕਿਉਂਕਿ ਐਕਟਰ ਨੂੰ ਹਮੇਸ਼ਾ ਇਹ ਹੁੰਦਾ ਕਿ ਮੈਨੂੰ ਕੁਝ ਵੱਖਰਾ ਕਰਨ ਨੂੰ ਮਿਲੇ। ਸੋ ਇਹ ਜਿਹੜਾ ਕਰੈਕਟਰ ਸੀਗਾ ਮੇਰੇ ਲਈ ਵੱਖਰਾ ਸੀ।
ਤੁਸੀਂ ਇਹ ਇਹ ਕੈਪਸ਼ਨ ਪਾ ਸਕਦੇ ਹੋ, ਇੰਡਸਟਰੀ ਨੂੰ ਇੱਕ ਨਵੀਂ ਕੁੜੀ ਮਿਲੀ।
ਸੋ ਕਰੈਕਟਰ ਬੜਾ ਇੰਟਰਸਟਿੰਗ ਇੰਟਰਸਟ ਆ ਤੇ ਇੰਟਰਸਟਿੰਗ ਆ, ਸੌਰੀ, ਇੰਟਰਸਟਿੰਗ ਆ। ਸੋ ਤੁਹਾਨੂੰ ਦੇਖ ਕੇ ਮਜ਼ਾ ਆਊਗਾ, ਕਿਉਂਕਿ ਮੈਨੂੰ ਇਹ ਕਰੈਕਟਰ ਪਲੇ ਕਰਦਿਆਂ ਬਹੁਤ ਵਧੀਆ ਮਤਲਬ ਆਨੰਦ ਆਇਆ ਕਰੈਕਟਰ ਕਰਕੇ। ਸੋ ਹੋਰ ਭਾਜੀ, ਹੋਰ ਕੋਈ?
ਹੋਰ ਦੱਸੋ, ਜ਼ੁਲਫਾਂ ਬਾਰੇ ਦੱਸੋ।
ਜ਼ੁਲਫਾਂ, ਹਾਂ, ਜ਼ੁਲਫਾਂ ਬਾਰੇ
ਕਰਕੇ ਦਿਖਾ ਦਿਓ ਇਦਾਂ, ਕਰਕੇ ਦਿਖਾ ਦਿਓ।
ਨਾ, ਡਾਇਲੌਗ ਵੀ ਬੋਲਿਓ ਤੇ ਕਰਕੇ ਦਿਖਾ ਦਿਓ। ਹਾਂ, ਜਿਹੜਾ
ਭਾਵੇਂ ਸਾਡਾ
ਹਾਂ, ਕਰਿਓ ਕਰਿਓ।
ਸਾਡਾ ਭਾਵੇਂ ਕੱਖ ਨਾ ਰੱਖ, ਮੈਨੂੰ ਭਾਜੀ ਭੁੱਲ ਗਿਆ। ਭਾਜੀ ਦਾ ਲਿਖਿਆ ਸੀ ਤੁਸੀਂ?
ਸਾਡਾ ਭਾਵੇਂ ਕੱਖ ਨਾ ਰੱਖ, ਪਰ ਆਪਣੇ ਤੋਂ ਵੱਖ ਨਾ।
ਅੱਛਾ, ਜਦੋਂ ਚੱਲਦੇ ਸੀਨ 'ਚ ਮੈਨੂੰ ਇਹ ਸ਼ੇਰ ਲਿਖਿਆ ਮਿਲਿਆ ਨਾ, ਤੇ ਮੈਂ ਪੜ੍ਹਿਆ ਤੇ ਮੈਂ ਕਿਹਾ, ਮੈਂ ਪੜ੍ਹ ਕੇ ਇਹ ਇਹ ਨਹੀਂ ਕਿਹਾ ਵੀ ਮੈਂ ਬੋਲਣ ਲੱਗਾ ਜਾਂ ਹਨਾ, ਭਾਜੀ ਨੇ ਇਹ ਨਹੀਂ ਕਿਹਾ ਵੀ ਮੈਂ ਰੋਲ ਕਰੋ। ਮੈਂ ਪੜ੍ਹਿਆ, ਮੈਂ ਕਿਹਾ ਵਾਹ ਯਾਰ, ਇੰਨਾ ਇਸ਼ਕ ਵਾਲਾ ਮਾਹੌਲ ਕਿਹੜੇ ਬੰਦੇ ਨੇ ਲਿਖਿਆ? ਭਾਜੀ ਕਹਿੰਦੇ ਮੈਂ ਹੀ ਲਿਖਿਆ। ਮੈਂ ਕਿਹਾ ਵਾਹ ਯਾਰ।
ਨਹੀਂ ਨਹੀਂ, ਮੇਰਾ ਲਿਖਿਆ ਨਹੀਂ ਹੈ।
ਨਹੀਂ ਨਹੀਂ, ਕਾਗਜ਼ ਤੇ ਲਿਖ ਕੇ ਦਿੱਤਾ ਜੀ। ਚੰਗੇ ਵੇਲੇ ਯੂ ਟਰਨ ਮਾਰ ਲਿਆ ਮੈਂ।
ਨਹੀਂ, ਹੁਣ ਬੋਲ, ਅਸੀਂ ਇਸ ਗੱਲ ਤੇ ਸਟਿਕ ਹਾਂ, ਬੋਲ ਕੇ ਬੋਲ ਕੇ ਦੱਸੋ।
ਮੈਂ
ਮੈਂ ਦੱਸ ਦਿੰਦਾ।
ਭਾਈ ਦੱਸਿਓ ਕਿੱਦਾਂ ਸੀ?
ਕਾਫੀ ਕਾਫੀ ਸ਼ੇਰ ਅਸੀਂ ਬੁਸ਼ਰਾ ਨਾਜ਼ ਜੀ ਹੋਣਾ ਦੀ ਕਿਤਾਬ ਬੰਦਾ ਮਰ ਵੀ ਸਕਦਾ, ਉਹਦੇ ਵਿੱਚੋਂ ਅਸੀਂ ਕਾਫੀ ਸ਼ੇਰ ਦੇ ਰਾਈਟਸ ਲੈ ਕੇ ਉਹ ਕਵਿਤਾਵਾਂ ਅਸੀਂ ਯੂਜ਼ ਕੀਤੀਆਂ ਨੇ ਫਿਲਮ ਦੇ ਵਿੱਚ। And thank you to Sunny Pakhoke, ਉਹਨਾਂ ਨੇ ਇਹ ਸਾਰਾ ਕੁਝ ਉਹਨਾਂ ਕਰਕੇ ਹੋਇਆ ਸੀ। Thank you.
ਹਨੀ ਭਾਜੀ, ਤੁਹਾਡੇ ਤੋਂ ਸਵਾਲ ਹੈ, ਪਿਛਲੀ ਫਿਲਮ ਦੇ ਵਿੱਚ ਲਹਿੰਗਾ ਪਾਇਆ ਸੀ ਤੇ ਇਸ ਵਾਰੀ ਕੁੜੀਆਂ ਦੀਆਂ ਨਕਲਾਂ ਤੇ, ਮਤਲਬ ਚੱਲ ਕੀ ਰਿਹਾ ਏ?
ਅੱਛਾ, ਮੈਂ ਸੱਚੀ ਹੈਰਾਨ ਆ। ਜਿਹੜੀ ਪਿਛਲੀ ਫਿਲਮ ਉਹਦੇ 'ਚ ਲਹਿੰਗਾ ਸੀਗਾ, ਇਹਦੇ 'ਚ ਬੁਰਕਾ ਆ, ਤੇ ਇੱਕ ਜਿਹੜੀ ਉਸ ਤੋਂ ਪਹਿਲਾਂ ਕੀਤੀ ਉਹਦੇ 'ਚ ਘਾਘਰਾ ਚੋਲੀ ਸੀ। ਉਹ ਮੈਨੂੰ ਲੱਗਦਾ ਕਿਰਦਾਰ ਸਾਰੇ ਹਿੱਸੇ ਆਏ ਤੇ ਨਿਭਾਉਣੇ ਹੀ ਪੈਣੇ ਆ।
ਅੱਗੇ ਕੀ ਰਾਇਆ?
ਅੱਗੇ ਸੋ ਜਿਵੇਂ ਜਿਵੇਂ ਕਿਰਦਾਰ ਹਿੱਸੇ ਆਉਂਦੇ ਜਾਣਗੇ, ਮੈਂ ਨਿਭਾਉਂਦਾ ਜਾਊਂਗਾ। ਸੋ ਮੈਂ ਆਪਣੇ ਆਪ ਨੂੰ ਬੜਾ ਬਲੈਸ ਮੰਨਦਾ ਇਹ ਚੀਜ਼ ਵੱਲੋਂ ਕਿ ਮਾਲਕ ਦੀ ਬੜੀ ਮਿਹਰ ਆ। ਜਿਵੇਂ ਨਿਰਵੈਰ ਬਾਈ ਨੇ ਗੱਲ ਕੀਤੀ ਸੀਗੀ ਹੁਣੇ ਕਿ ਚੀਜ਼ਾਂ ਆਪਣੇ ਆਪ ਹੀ ਹੁੰਦੀਆਂ ਜਾਂਦੀਆਂ। ਸੋ ਮੈਂ ਇਹ ਚੀਜ਼ ਨੂੰ ਬਹੁਤ ਮੰਨਦਾ ਕਿ ਤੁਸੀਂ ਲੱਗੇ ਰਹੋ, ਕਰਦੇ ਰਹੋ, ਚੀਜ਼ਾਂ ਆਪਣੇ ਆਪ ਹੀ ਹੁੰਦੀਆਂ ਜਾਂਦੀਆਂ ਨੇ। ਸੋ ਜੋ ਜੋ ਕਰੈਕਟਰ ਹਿੱਸੇ ਆਉਣਗੇ, ਮੇਰੀ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਉਹਨਾਂ ਨੂੰ ਬਖੂਬੀ ਵਧੀਆ ਨਿਭਾ ਸਕਾਂ, ਵਧੀਆ ਆਪਣੀ ਆਡੀਅੰਸ ਨੂੰ ਖੁਸ਼ ਕਰ ਸਕਾਂ ਉਹ ਕਿਰਦਾਰਾਂ ਰਾਹੀਂ। ਸੋ ਇਸੇ 'ਚ ਵੀ ਪੂਰਾ ਜ਼ੋਰ ਲੱਗਾ। ਸੋ ਅਸੀਂ ਸੈੱਟ ਤੇ ਵੀ ਪੂਰਾ ਵਧੀਆ ਜਦੋਂ ਇਸ ਕਰੈਕਟਰ ਦੀ ਗੱਲ ਆਉਂਦੀ ਸੀ, ਕਿਉਂ ਭਾਜੀ?
ਸੈੱਟ ਤੇ ਬਹੁਤ ਮਸਤੀ ਕਰਦੇ ਰਹੇ ਹਾਂ ਜੀ ਅਸੀਂ, ਇਹ ਖਾਸ ਕਰਕੇ ਇਸ ਕਰੈਕਟਰ ਨੂੰ ਲੈ ਕੇ ਬਹੁਤ ਮਸਤੀ ਹੋਈ ਹੈ ਜੀ।
ਇਹ ਤੁਸੀਂ ਲਿਖਿਆ ਹੀ ਭਾਜੀ ਉਸ ਤਰੀਕੇ ਨਾਲ ਹੈ। ਅੱਛਾ, ਤੇ ਉਹ ਬ- ਜਿਹੜੀਆਂ ਚੀਜ਼ਾਂ ਐਡ ਆਨ ਕਰਨ ਦੇ ਵਿੱਚ ਜਿਹੜਾ ਹੱਥ ਹੁੰਦਾ ਸੀ ਨਾ, ਉਹ ਜ਼ਿਆਦਾ ਜਨਜੋਤ ਭਾਜੀ ਤੇ ਵੀਰ ਭਾਜੀ ਹੈ ਨਾ। ਮੈਂ ਭਾਜੀ ਨੂੰ ਜਦੋਂ ਇਹ ਚੀਜ਼ਾਂ ਸ- ਕਰਦਿਆਂ ਦੇਖਦਾ ਨਾ, ਭਾਜੀ ਨੂੰ ਇਦਾਂ ਕਰ ਲਓ, ਇਦਾਂ ਕਰ ਲਓ, ਮੈਨੂੰ ਐਂ ਲੱਗਦਾ ਭਾਜੀ ਯਾਰ ਤੁਸੀਂ ਥੋੜੇ ਥੋੜੇ ਸ਼ੈਤਾਨ ਹੈਗੇ ਜੀ। ਸੋ ਇਹ ਸਾਡਾ ਪਰਸਨਲੀ ਪਿਆਰ ਹੈ ਭਾਜੀ, ਮੈਂ ਬਹੁਤ ਰਿਸਪੈਕਟ ਕਰਦਾ ਭਾਜੀ ਉਹਨਾਂ ਦੀ। ਬਹੁਤ ਅ, ਵੱਡੀਆਂ ਚੀਜ਼ਾਂ ਇਹਨਾਂ ਨੇ ਦਿੱਤੀਆਂ ਸਿਨੇਮੇ ਨੂੰ, ਵੱਡੇ ਗਾਣੇ ਦਿੱਤੇ ਨੇ। ਜਦੋਂ ਤੁਸੀਂ ਸੁਣਦੇ ਹੋ, ਤੁਸੀਂ ਉਹ ਚੀਜ਼ 'ਚ ਇੰਨਾ ਡੀਪਲੀ ਚੱਲ ਜਾਂਦੇ ਹੋ। ਸੋ ਫਿਲਮ ਵੀ ਉਸੇ ਤਰੀਕੇ ਦੀ ਹੈ।
ਮੇਰਾ ਅਗਲਾ ਸਵਾਲ ਤਨੂ ਨੂੰ ਹੈ। ਤਨੂ, ਅਹ, ਕਹਿੰਦੇ ਆ ਕਿ ਜਦੋਂ ਕਿਸੇ ਐਕਟਰ ਬਾਰੇ ਪੁੱਛਣਾ ਹੋਵੇ ਤਾਂ ਉਹ ਉਹਦੇ ਕੋ ਐਕਟਰ ਤੋਂ ਪੁੱਛਣਾ ਚਾਹੀਦਾ, ਤਾਂ ਤੁਹਾਡੇ ਤੋਂ ਪੁੱਛਣਾ ਚਾਹਾਂਗੀ, ਤੁਹਾਡਾ ਕੋ ਐਕਟਰ ਕਿਵੇਂ ਸੀ?
Um, I, I think ਮੈਂ um, without doubt ਕਹਿ ਸਕਦੀ ਹਾਂ ਕਿ the industry ਨੇ um, and the audience ਨੇ are gonna accept Nirvair as a hero for sure. He's done a phenomenal job, ਮੈਂ ਅੱਗੇ ਵੀ ਕਿਹਾ ਸੀ, and uh, as a co-artist, um, he's really, really good to work with, very calm, and uh, ਇਹੀ ਚੀਜ਼ਾਂ ਹੁੰਦੀਆਂ ਹਨਾ, like just a good vibe, good energy, ਤੇ yeah, he's great.
Thank you.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਸਵਾਲ ਨਿਰਵੈਰ ਤੁਹਾਨੂੰ ਹੈ।
ਹੂੰ
ਅਹ ਬਹੁਤ ਵੱਡੇ ਫੈਨ ਆ ਅਸੀਂ ਤੁਹਾਡੇ, ਸੋ ਸਵਾਲ ਪੁੱਛਣ ਤੋਂ ਪਹਿਲਾਂ ਮੈਂ ਅੱਜ ਥੋੜਾ ਨਰਵਸ ਹੋ ਗਈ।
Thank you, thank you, thank
ਤੁਸੀਂ ਕਿਹਾ ਕਿ ਮੈਂ ਬਹੁਤ ਟਾਈਮ ਤੋਂ ਇਹ ਸੋਚਦਾ ਸੀ ਕਿ ਕਦੀ ਅਦਾਕਾਰੀ ਕਰਨ ਦਾ ਮੌਕਾ ਮਿਲੇ ਤੇ ਮੈਂ ਜ਼ਰੂਰ ਕਰੂੰਗਾ। ਅਦਾਕਾਰੀ ਸੋਚਣੀ ਤੇ ਕਰਨੀ ਦੋਨਾਂ 'ਚ ਬਹੁਤ ਫਰਕ ਹੁੰਦਾ ਹੈ।
you.
ਸੋ ਤੁਹਾਨੂੰ ਅਦਾਕਾਰੀ ਕਰਨੀ ਕਿੰਨੀ ਕੁ ਔਖੀ ਲੱਗੀ ਜਾਂ ਸੌਖੀ ਲੱਗੀ?
ਨਹੀਂ, ਮੈਨੂੰ ਲੱਗਦਾ ਵੀ ਮੈਨੂੰ ਸਗੋਂ ਅ, ਸੌਖੀ ਓ ਲੱਗੀ ਆ, ਪਤਾ ਨਹੀਂ ਕਿਉਂ ਇੱਕ ਅੰਦਰ ਸੀਗਾ ਵੀ ਮੈਂ ਕਰਨਾ ਹੀ ਕਰਨਾ, ਜਿਵੇਂ ਦਾ ਵੀ ਹੋਊਗਾ ਮੈਂ ਉਹਨੂੰ ਆਪਦਾ ਇੱਕ ਸੌ ਇੱਕ ਪਰਸੈਂਟ ਨਿਭਾਉਣਾ ਚਾਹੁੰਦਾ ਵਾਂ।
ਇਸ਼ਕ ਪਹਿਲਾਂ ਹੀ ਸੀ ਨਾ।
ਇਸ਼ਕ ਪਹਿਲਾਂ ਹੀ ਸੀ ਤੇ ਉਹ ਮਤਲਬ ਕਿ ਮੈਨੂੰ ਲੱਗਦਾ ਵੀ ਉਹ ਜੁੜਦੀ ਗਈ ਚੀਜ਼ ਤੇ ਆਪਦੇ ਆਪ 'ਚ ਕੌਨਫੀਡੈਂਸ ਪੂਰਾ ਸੀਗਾ ਵੀ ਕਰ ਲੈਣਾ ਆਪਾਂ, ਕੋਈ ਚੱਕਰ ਨਹੀਂ, ਚੱਕ ਦਾਂਗੇ, ਤੇ ਉਹ ਵਧੀਆ ਹੋ ਗਿਆ।
ਰਿਕੁਐਸਟ ਹੈ, ਪਲੀਜ਼ ਜਾਣ ਤੋਂ ਪਹਿਲਾਂ ਸਾਨੂੰ ਜ਼ਰੂਰ ਕੁਝ ਸੁਣਾ ਕੇ ਜਾਇਓ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਆਪਣੇ ਕੋਲ ਲਿਸਟ ਬਣ ਗਈ, ਇੱਕ ਤੇਰੇ ਲਈ ਬਾਈ ਨੇ ਕਿਹਾ ਸੀ, ਇੱਕ ਹੋਰ ਤੁਸੀਂ ਜੇ ਕੋਈ ਚੁਆਇਸ ਦੇਣੀ ਦੱਸ ਦਿਓ।
Thank thank you so much.
ਨਹੀਂ, thank you.
Done ਜੀ, ਓਕੇ, ਪਰਫੈਕਟ। ਨਿਰਵੈਰ ਵੀਰੇ, ਅੱਜ ਤੁਸੀਂ ਪੱਗ ਵੀ ਅ, ਬੰਨੀ ਹੈ, ਕੀ ਖਾਸ ਰੀਜ਼ਨ ਹੈ?
ਹਾਂ,
ਬਸ ਵੀ ਨਾਮ ਵੀ ਮੇਨ ਕੋਈ?
ਨਹੀਂ, ਤਾਂ ਹੀ ਤਾਂ ਹੀ ਬੰਨੀ, ਸਾਰਿਆਂ ਨੇ ਬੰਨੀ ਆ ਤੇ ਮੇਰੇ ਨਾਲ ਜਿੰਨੇ ਵੀ ਆਏ ਉਹਨਾਂ ਨੇ ਵੀ ਬੰਨੀ ਆ ਸਾਰਿਆਂ ਨੇ।
ਹਾਂ,
sooheve cheere waleya, ਸੂਹੀ ਸੂਹੇ ਰੰਗ ਦੀ ਪੱਗ ਅੱਜ ਅਸੀਂ ਸਾਰਿਆਂ ਨੇ ਤਾਂ ਹੀ ਬੰਨੀ ਆ।
ਤੇ ਭਾਜੀ, ਵੀਰ ਭਾਈ, ਤੁਹਾਨੂੰ ਪੁੱਛਣਾ ਚਾਹੂੰਗਾ, ਫਿਲਮ ਦਾ ਨਾਮ sooheve Ve Cheere Waleya ਕੀ ਸੋਚ ਕੇ ਰੱਖਿਆ? ਸਟੋਰੀ ਨਾਲ ਰਿਲੇਟ ਕਰਦਾ ਜਾਂ ਇਮੋਸ਼ਨਸ ਕੀ ਇਸ 'ਚ ਸੀ?
ਸੂਹਾ ਚੀਰਾ ਜਿਹੜਾ ਨਾ, ਉਹ ਵਿਆਹ ਨਾਲ ਰਿਲੇਟਡ ਹੈ। ਸਾਡੀ ਸਟੋਰੀ ਜਿਹੜੀ ਹੈ ਨਾ, ਉਹਦੇ ਵਿੱਚ ਤੁਸੀਂ ਟ੍ਰੇਲਰ 'ਚ ਵੀ ਦੇਖਿਆ ਹੋਊਗਾ ਕਿ ਮਾਂ ਪੁੱਤ ਨੂੰ ਕਹਿੰਦੀ ਵੀ ਅੱਜ ਸੋਹਣੀ ਪੱਗ ਬੰਨ੍ਹ ਕੇ ਜਾਈਂ, ਰੰਗ ਸੋਹਣਾ ਬੰਨ੍ਹ ਕੇ ਜਾਈਂ ਕਿ ਤੈਨੂੰ ਵੇਖਣ ਵਾਲਿਆਂ ਨੇ ਆਉਣਾ। ਸੋ ਉਹ ਸਟੋਰੀ ਦੇ ਵਿੱਚ ਇੱਕ ਐਂਗਲ ਹੈ ਜਿਹਦੇ 'ਚ ਮੁੰਡੇ ਦੇ ਵਿਆਹ ਦੀ ਗੱਲ ਚੱਲ ਰਹੀ ਹੈ, ਵਿਆਹ ਹੋ ਨਹੀਂ ਪਾ ਰਿਹਾ ਹੈ ਨਾ, ਔਰ ਉਹ ਉਹ ਕਿਸ ਤਰੀਕੇ ਨਾਲ ਘੁੰਮਦੀ ਹੈ ਗੱਲ, ਔਰ ਸੂਹੇ ਚੀਰੇ ਨੂੰ ਲੈ ਕੇ ਹੀ ਕਿਸ ਤਰੀਕੇ ਦਾ ਇਮੋਸ਼ਨ ਜਿਹੜਾ ਜੁੜਿਆ ਹੋਇਆ ਇਸ਼ਕ ਦੇ ਵਿੱਚ ਜੀ।
ਬਹੁਤ ਖੂਬ, ਬਹੁਤ ਖੂਬ ਜੀ। ਸੋ ਆਪਾਂ ਨਾ ਜਦੋਂ ਇੰਸਟਾ ਤੇ ਨਾਰਮਲੀ ਰੀਲਸ ਵਗੈਰਾ ਦੇਖਦੇ ਹਾਂ, ਉੱਥੇ ਮੀਮ ਬਣੇ ਹੁੰਦੇ ਕਿ ਬੰਦਾ ਕਹਿੰਦਾ ਵੀ ਮੈਂ ਮੂਵ ਔਨ ਕਰਨ ਲੱਗਦਾ, ਉਹਨੇ ਚ ਨਿਰਵੈਰ ਦਾ ਇੱਕ ਗਾਣਾ ਆ ਜਾਂਦਾ।
ਸੋ ਆਪਾਂ ਜਿਵੇਂ ਵੀਰੇ ਨੇ ਕਿਹਾ ਸੀ ਨਿਰਵੈਰ ਬਾਈ ਤੋਂ ਆਪਾਂ ਗਾਣਾ ਸੁਣਨਾ ਤੇਰੇ ਲਈ, ਵੀਰ ਵੀਰੇ ਤੁਹਾਡੇ ਤੋਂ ਵੀ ਗਾਣਾ ਸੁਣਾਂਗੇ। ਸੋ ਦੋਨੋਂ ਇੱਕ ਇੱਕ ਗਾਣਾ, ਦੋ ਦੋ ਗਾਣੇ, ਬਾਕੀ ਸ਼ਰਧਾ ਦੇ ਹਿਸਾਬ ਨਾਲ ਜਿਵੇਂ ਸੁਣਾਉਣਾ ਸੁਣਾ ਸਕਦੇ।
ਸ਼ਰਧਾ ਦੇ ਹਿਸਾਬ ਨਾਲ। ਪ੍ਰਸ਼ਾਦ ਦਓਗੇ ਸ਼ਰਧਾ ਦੇ ਹਿਸਾਬ ਨਾਲ।
ਹਾਂ, ਅੱਛਾ, ਤੇਰੇ ਲਈ ਮੈਂ ਸੁਣਾ ਦਿੰਦਾ। ਤੇਰੇ ਲਈ ਮੈਂ ਜੋ ਲਿਖਿਆ ਸੀ, ਤੂੰ ਪੜ੍ਹਿਆ ਨਹੀਂ ਨਾਵਾਂ ਆਪਣਾ। ਅੱਖਾਂ ਨੇ ਹੋਰ ਕੋਈ ਤੱਕਿਆ ਨਹੀਂ, ਹਾਏ ਜੱਚਿਆ ਨਹੀਂ ਸਾਵਾਂ ਆਪਣਾ। ਮੈਂ ਸਾਂਭਿਆ ਏ ਰੱਖਾਂ ਕੱਜ ਕੇ, ਵੇ ਕਿਉਂ ਤੁਰ ਗਏ ਕੱਲਿਆਂ ਛੱਡ ਕੇ, ਨਾਲੇ ਲੈ ਗਏ ਵੇ ਜਿੰਦ ਕੱਢ ਕੇ। ਵੇ ਕਿਉਂ ਤੁਰ ਗਏ ਕੱਲਿਆਂ ਛੱਡ ਕੇ।
ਬਹੁਤ ਖੂਬ, ਬਹੁਤ ਖੂਬ।
ਵਧੀਆ ਜੀ।
ਵੀਰ ਵੀਰੇ ਤੁਹਾਡੇ ਤੋਂ ਵੀ ਕੋਈ ਗਾਣਾ ਤੁਹਾਡਾ ਮਨਪਸੰਦ?
ਮੈਂ ਫਿਲਮ ਫਿਲਮ ਦਾ ਹੀ ਗਾਣਾ ਸੁਣਾਉਣਾ।
ਫਿਲਮ ਦਾ ਸੁਣਾ ਦਿਓ। ਹਾਂਜੀ,
ਹੈ ਮੇਰਾ ਰੋਮ ਰੋਮ ਰੱਜਿਆ, ਕਿਤੇ ਕੋਈ ਥੋੜ ਨਾ ਦਿਸਦੀ। ਮੈਂ ਮੰਗਾਂ ਹੋਰ ਕੀ ਰੱਬ ਕੋਲੋਂ, ਕਿਤੇ ਕੋਈ ਲੋੜ ਨਾ ਦਿਸਦੀ। ਕਿ ਇਸ ਮਾਸੂਮ ਜਿਹੇ ਚਿਹਰੇ ਤੇ ਮੇਰੀ ਹਰ ਭਟਕਣ ਮੁੱਕੀ ਏ। ਮੇਰੇ ਮੋਢੇ ਤੇ ਸਿਰ ਰੱਖ ਕੇ ਮੇਰੀ ਕਾਇਨਾਤ ਸੁੱਤੀ ਏ। ਮੇਰੇ ਮੋਢੇ ਤੇ ਸਿਰ ਰੱਖ ਕੇ ਮੇਰੀ ਕਾਇਨਾਤ ਸੁੱਤੀ ਏ। Thank you ਜੀ।
ਕਿਆ ਬਾਤ ਹੈ ਜੀ, ਬਹੁਤ ਖੂਬ। ਇੱਕ ਵਾਰੀ ਜ਼ੋਰਦਾਰ ਤਾੜੀਆਂ for the star cast of Soohe Ve Cheere Waleya everyone, ਜ਼ੋਰਦਾਰ ਤਾੜੀਆਂ please. Thank you so much, thank you sorry team the. And ਹਾਂਜੀ ਵੀਰ ਵੀਰੇ ਪਲੀਜ਼।
ਮੈਂ ਸਪੈਸ਼ਲੀ thanks ਕਰਨਾ ਚਾਹੁੰਦਾ ਜਰਨੈਲ ਭਾਜੀ ਦਾ। ਭਾਜੀ thank you ਆਉਣ ਵਾਸਤੇ, ਐਂਡ ਸਭ ਤੋਂ ਪਿਛਲੀ ਸੀਟ ਮੱਲ ਕੇ ਬੈਠੇ ਰਹੇ ਹੋ। ਅਸੀਂ ਕਿੰਨੀ ਵਾਰੀ ਕਿਹਾ ਤੁਸੀਂ ਅੱਗੇ ਆ ਜਾਓ, ਪਰ ਲਵ you ਭਾਜੀ, thank you, thank you ਭਾਜੀ, thank you, thank you.
ਮੈਂ ਮੈਂ ਕੁਝ ਕਹਿਣਾ। ਹਾਂ, ਮੈਨੂੰ ਪੰਜਾਬੀ ਇੰਡਸਟਰੀ ਚ ਲਿਆਉਣ ਵਾਲੇ ਜਰਨੈਲ ਸਰ ਹੋਣੀ ਹੈ। ਮਤਲਬ ਜਦੋਂ ਪਹਿਲੀ ਫਿਲਮ ਬਣੀ ਸੀਗੀ ਸੱਜਣ ਸਿੰਘ ਰੰਗਰੂਟ, ਤੇ ਇਹਨਾਂ ਨੇ ਮੈਨੂੰ ਉਦੋਂ ਕਾਸਟ ਸਮਝ ਲਓ ਕੀਤਾ ਸੀਗਾ। ਮੈਨੂੰ ਇੱਥੇ ਲਿਆਉਣ ਵਾਲੇ ਇਹੀ ਨੇ। ਹੁਣ ਮੈਂ ਚੰਗਾ ਕਰ ਰਹੀ ਹਾਂ ਜਾਂ ਮਾੜਾ ਕਰ ਰਹੀ ਹਾਂ,
ਮੈਂ ਨਹੀਂ, ਮੈਂ ਉਸ ਦਿਨ ਵੀ ਤੁਹਾਨੂੰ ਇਹ ਕਰੈਕਟ ਕੀਤਾ ਸੀ, ਅਸੀਂ ਬਹੁਤ ਲੇਟ ਹੋ ਗਏ ਸੀ, ਤੁਸੀਂ ਸਾਨੂੰ ਲੱਭੇ ਹੀ ਨਹੀਂ।
ਸਰ ਨੇ ਮੈਨੂੰ ਬੁਲਾਇਆ।
ਕਿੰਨੀਆਂ ਫਿਲਮਾਂ ਉਸ ਤੋਂ ਪਹਿਲੇ ਤੁਹਾਡੇ ਬਗੈਰ ਕਰ ਲਈਆਂ ਸੀ। ਇਹ ਪੰਜਾਬੀ ਸਿਨੇਮਾ ਦੀ ਘਾਟ ਸਮਝ ਲਓ ਕਿ ਅਸੀਂ ਤੁਹਾਨੂੰ ਦੋ ਹਜ਼ਾਰ ਸਤਾਰਾਂ ਚ ਤੁਸੀਂ ਸਾਨੂੰ ਲੱਭੇ।